ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Baba MahaHarnam Singh ਜੀ ਮਹਾਰਾਜ, ਡੇਰਾ ਰੂਮੀ Bhucho kalan Bathinda ਜੀ ਦੇ ਜੀਵਨ ਕੌਤਕ ਆਰੰਭ ਕਰਨ ਜਾ ਰਹੇ ਹਾਂ। ਪਹਿਲੇ ਭਾਗ ਵਿੱਚੋਂ ਤੀਸਰਾ ਕਾਂਡ ਪੜ੍ਹਾਂਗੇ। ਪਹਿਲੇ ਦੋ ਕਾਂਡ ਅਸੀਂ ਪਿਛਲੇ ਭਾਗਾਂ ਵਿੱਚ ਪੜ੍ਹ ਚੁੱਕੇ ਹਾਂ। ਅੱਜ ਜੋ ਅਸੀਂ ਪ੍ਰਸੰਗ ਪੜ੍ਹਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਸੰਤ ਮੰਡਲੀ ਦੇ ਸਾਧੂਆਂ ਵੱਲੋਂ ਭਵਿੱਖਤ ਬਚਨ। ਸੋਈ ਜਾਣੈ ਸੋਈ ਪਛਾਣੈ ਜਾ ਕੋ ਨਦਰ ਸਿਰੰਦੇ। ਇਹ ਉਹ ਸਮਾਂ ਸੀ ਜਿਸ ਸਮੇਂ ਇੱਕ ਤਾਂ ਉਦਾਸੀ ਸਾਧੂ ਸੰਪਰਦਾਵਾਂ ਗੁਰਮਤਿ ਦਾ ਪ੍ਰਚਾਰ ਗੁਰਬਾਣੀ ਕੀਰਤਨ ਕਥਾ ਰਾਹੀਂ ਸਾਰੇ ਭਾਰਤ ਵਿੱਚ ਫਿਰ ਕੇ ਥਾਂ ਪਰ ਥਾਂ ਗੁਰੂ ਨਾਨਕ ਦੇ ਮਿਸ਼ਨ ਦਾ ਪ੍ਰਚਾਰ ਕਰਦੇ ਸਨ ਤੇ ਦੂਸਰੇ ਸਨ ਨਿਰਮਲੇ। ਜਿਵੇਂ ਦੋ ਪਹੀਏ ਹੁੰਦੇ ਹਨ, ਦੋਨੋਂ ਪਹੀਆਂ ਦੇ ਵਿਚਕਾਰ ਇੱਕ ਧੁਰਾ ਹੁੰਦਾ ਹੈ। ਦੋਵੇਂ ਪਹੀਏ ਇੱਕ ਧੁਰੇ ਵਿੱਚ ਲੱਗੇ ਹੋਏ ਵੱਡੀ ਤੋਂ ਵੱਡੀ ਮੰਜ਼ਿਲ ਤੈਅ ਕਰਕੇ ਜਿੱਥੇ ਜਾਣਾ ਹੋਵੇ ਮੁਸਾਫਰਾਂ ਨੂੰ ਪਹੁੰਚਾ ਸਕਦੇ ਹਨ। ਇਸੇ ਤਰ੍ਹਾਂ ਉਦਾਸੀ ਤੇ ਨਿਰਮਲੇ ਸੰਤ ਸਨ। ਹਰ ਇੱਕ ਪ੍ਰਾਣੀ ਮਾਤਰ ਨੂੰ ਦੇਸ਼ ਪਰਦੇਸ਼ ਵਿੱਚ ਵਿਚਰ ਕੇ ਨਗਰਾਂ ਅਤੇ ਸ਼ਹਿਰਾਂ ਵਿੱਚ ਗੁਰ ਸ਼ਬਦ ਦਾ ਉਪਦੇਸ਼ ਅੰਮ੍ਰਿਤਪਾਨ ਕਰਾਉਂਦੇ ਸਨ। ਇਹਨਾਂ ਦੋਵੇਂ ਸੰਪਰਦਾਵਾਂ ਦੇ ਪਿੰਡਾਂ ਵਿੱਚ ਡੇਰੇ ਵੀ ਬਣੇ ਹੁੰਦੇ ਸਨ। ਇਹਨਾਂ ਡੇਰਿਆਂ ਵਿੱਚ ਵੀ ਕਥਾ, ਕੀਰਤਨ, ਪਾਠ ਅਤੇ ਗੁਰ ਇਤਿਹਾਸ ਦੀ ਪੂਰੀ ਪੜ੍ਹਾਈ ਕਰਾਈ ਜਾਂਦੀ ਸੀ। ਇਸ ਪੜ੍ਹਾਈ ਦੇ ਸਮੇਂ ਸੰਸਕ੍ਰਿਤ, ਬਿਰਜ ਭਾਸ਼ਾ ਅਤੇ ਹੋਰ ਅਨੇਕ ਪ੍ਰਕਾਰ ਦੇ ਮਤਾਂ ਦੇ ਗ੍ਰੰਥ ਵੀ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹੁੰਦੇ ਸਨ। ਇਹ ਵਿਦਿਆਰਥੀ ਵਿੱਦਿਆ ਪੜ੍ਹਨ ਸਮੇਂ ਸੇਵਾ ਅਤੇ ਸਿਮਰਨ ਦੀ ਰੂਹਾਨੀ ਖੁਰਾਕ ਵੀ ਪ੍ਰਾਪਤ ਕਰਦੇ ਸਨ। ਇਹ ਮਹਾਂਪੁਰਖ ਉੱਚੀ ਸੁੱਚੀ ਕਰਨੀ ਕਮਾਈ ਵਾਲੇ ਹੁੰਦੇ ਸਨ। ਇਹਨਾਂ ਦੀ ਸੰਗਤ ਵਿੱਚ ਰਹਿ ਕੇ ਵਿਦਿਆਰਥੀ ਵੀ ਉੱਚੇ ਜੀਵਨ ਵਾਲੇ ਹੋ ਜਾਂਦੇ ਸਨ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਵਾਲੀ ਗੱਲ ਤਾਂ ਇਹਨਾਂ ਮਹਾਤਮਾ ਤੇ ਪੂਰੀ ਢੁਕਦੀ ਸੀ। ਮਹਾਂਪੁਰਖ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੋਂ ਗੁਰੂ ਦੇ ਹੁਕਮ ਨਾਲ ਸਿੱਖੀ ਪ੍ਰਚਾਰ ਵਾਲੇ ਪਾਸੇ ਲੱਗੇ ਸਨ। ਕਈ ਦਸਵੇਂ ਪਾਤਸ਼ਾਹ ਦੇ ਹਜ਼ੂਰੀ ਸਿੱਖਾਂ ਅਤੇ ਗੁਰੂ ਕੇ ਹੁਕਮ ਅਨੁਸਾਰ ਇਸ ਪਾਸੇ ਲੱਗੇ ਸਨ। ਕਈ ਦਸਵੇਂ ਪਾਤਸ਼ਾਹ ਤੋਂ ਪਹਿਲਾਂ ਸਤਿਗੁਰਾਂ ਦੇ ਸਮੇਂ ਨਾਲ ਸੰਬੰਧ ਰੱਖਦੇ ਸਨ। ਕਈ ਤਾਂ ਰਮਤੇ ਫਿਰ ਤੁਰ ਕੇ ਪਿੰਡਾਂ ਵਿੱਚ ਪ੍ਰਚਾਰ ਕਰਦੇ ਸਨ ਤੇ ਕਈਆਂ ਦੇ ਡੇਰੇ ਪਿੰਡਾਂ ਵਿੱਚ ਸਨ। ਸੋ ਐਸੇ ਗੁਰਸਿੱਖ ਮਹਾਂਪੁਰਖ ਆਤਮਿਕ ਜੀਵਨ ਵਾਲੇ, ਬੇਪਰਵਾਹ ਤੇ ਬੇਗਰਜ਼, ਬੇਪਰਵਾਹ ਸਦਾ ਰੰਗ ਹਰ ਕੈ ਰਹਿਣ ਵਾਲੇ ਹੁੰਦੇ ਸਨ।
ਇਹਨਾਂ ਮਹਾਂਪੁਰਖਾਂ ਦੀ ਸੰਗਤ ਵਿੱਚ ਰਹਿ ਕੇ ਕੋਈ ਨਾ ਕੋਈ ਵਿਦਿਆਰਥੀ ਗੁਰਮੁਖ ਜੀਵਨ ਵਾਲਾ ਪੈਦਾ ਹੋ ਜਾਂਦਾ ਸੀ ਤੇ ਇਹਨਾਂ ਅਸਥਾਨਾਂ ਨੂੰ ਸੰਭਾਲ ਕੇ ਅੱਗੇ ਤੋਂ ਅੱਗੇ ਚਲਾਈ ਜਾਂਦੇ ਸਨ। ਦੀਵੇ ਤੋਂ ਦੀਵਾ ਜਗਣ ਵਾਲੀ ਮਿਸਾਲ ਸੀ। ਦੀਵੇ ਤੋਂ ਦੀਵਾ ਜਗਣ ਵਾਲੀ ਮਿਸਾਲ ਸੀ। ਕਈ ਮਹਾਂਪੁਰਖ ਮੰਡਲੀਆਂ ਰਾਹੀਂ ਫਿਰ ਤੁਰ ਕੇ ਇਹੋ ਪ੍ਰਚਾਰ ਜਾਰੀ ਰੱਖਦੇ ਸਨ। ਇਹਨਾਂ ਵਿਦਿਆਰਥੀਆਂ ਨੂੰ ਲੰਗਰ ਵਿੱਚੋਂ ਪ੍ਰਸ਼ਾਦਾ ਤੇ ਤਨ ਢਕਣ ਨੂੰ ਕੱਪੜਾ ਮਿਲ ਜਾਣ ਕਰਕੇ ਗਰੀਬ ਤੋਂ ਗਰੀਬ ਘਰ ਦਾ ਵਿਦਿਆਰਥੀ ਵੀ ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ ਖਾ ਕੇ ਪੇਟ ਭਰ ਲੈਂਦਾ ਸੀ ਅਤੇ ਭਗਤ ਜਨਾਂ ਕਾ ਲੂਗਰਾ ਉਡ ਨਗਨ ਨਾ ਹੋਈ ਅਨੁਸਾਰ ਸਰੀਰ ਢੱਕ ਲੈਂਦਾ ਸੀ। ਸਬਰ ਸ਼ੁਕਰ ਵਿੱਚ ਰਹਿ ਕੇ ਵਿੱਦਿਆ ਅਭਿਆਸ ਸੇਵਾ ਸਿਮਰਨ ਵਿੱਚ ਲੱਗ ਕੇ ਹਰ ਪੱਖ ਤੋਂ ਪੂਰਨ ਹੋ ਜਾਂਦੇ ਸਨ। ਇਸੇ ਤਰ੍ਹਾਂ ਦੋਵੇਂ ਹੀ ਸੰਪਰਦਾਵਾਂ, ਭਾਵੇਂ ਡੇਰੇਦਾਰ ਸੀ, ਭਾਵੇਂ ਫਿਰ ਤੁਰ ਕੇ ਮੰਡਲੀਆਂ ਰਾਹੀਂ ਵਿੱਦਿਆ ਪੜ੍ਹਾਉਣ ਵਾਲੇ, ਉਹਨਾਂ ਦਾ ਇੱਕੋ ਹੀ ਮੰਤਵ ਮੁੱਖ ਸੀ ਕਿ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਨਾਮ ਬਾਣੀ ਦੇ ਲੜ ਲਾਇਆ ਜਾਵੇ। ਇਹ ਦੋਵੇਂ ਹੀ ਸੰਪਰਦਾਵਾਂ ਗੁਰੂ ਘਰਾਂ ਨਾਲ ਗੂੜ੍ਹਾ ਸੰਬੰਧ ਰੱਖਦੀਆਂ ਸਨ। ਸਤਿਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਹੋਏ ਹਨ। ਉਹਨਾਂ ਨੇ ਵੀ ਦੇਸਾਂ ਪਰਦੇਸਾਂ ਵਿੱਚ ਗੁਰੂ ਨਾਮ ਸ਼ਬਦ ਸੋਹਲਾ ਸੁਣਾਇਆ। ਭਾਵੇਂ ਆਪ ਸਰੀਰਕ ਤੌਰ ਤੇ ਅਤੀਤ ਰਹੇ, ਫਿਰ ਵੀ ਸਾਰੇ ਸਤਿਗੁਰਾਂ ਨਾਲ ਮੇਲ ਮਿਲਾਪ ਰਿਹਾ ਅਤੇ ਸਾਰੇ ਸਤਿਗੁਰੂ ਇਹਨਾਂ ਦਾ ਅਦਬ ਸਤਿਕਾਰ ਕਰਦੇ ਰਹੇ। ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਅੰਤ ਸਮੇਂ ਵਿੱਚ, ਜਿਵੇਂ ਕਿ ਗੁਰਪ੍ਰਤਾਪ ਸੂਰਜ ਵਿੱਚ ਲਿਖਿਆ ਹੈ ਕਿ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਆਪ ਜੀ ਨੇ ਪੁੱਛਿਆ ਕਿ ਤੁਹਾਡੇ ਕਿਤਨੇ ਸਾਹਿਬਜ਼ਾਦੇ ਹਨ, ਤਾਂ ਹਜ਼ੂਰ ਨੇ ਕਿਹਾ ਕਿ 5 ਹਨ। ਇੱਕ ਪਰਲੋਕ ਗਮਨ ਕਰ ਗਿਆ ਹੈ ਅਤੇ 4 ਬਾਕੀ ਹਨ। ਫਿਰ ਬਾਬਾ ਸ਼੍ਰੀ ਚੰਦ ਜੀ ਨੇ ਪੁੱਛਿਆ, ਬਾਬੇ ਕਿਆਂ ਨੂੰ ਕਿਹੜਾ ਪੁੱਤਰ ਦੇਣਾ ਹੈ? ਤਾਂ ਸਤਿਗੁਰਾਂ ਨੇ ਬਚਨ ਕੀਤਾ ਕਿ ਸਾਰੇ ਹੀ ਬਾਬੇ ਕੇ ਹਨ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਵੱਡਾ ਸਾਹਿਬਜ਼ਾਦਾ ਭਾਵ ਬਾਬਾ ਗੁਰਦਿੱਤਾ ਜੀ ਟਿੱਕਾ ਸਾਨੂੰ ਦੇ ਦਿਓ। ਬਾਬਾ ਗੁਰਦਿੱਤਾ ਮੱਲ ਜੀ ਪਹਿਲੇ, ਬਾਬਾ ਸੂਰਜ ਮੱਲ ਜੀ ਦੂਜੇ, ਬਾਬਾ ਅਣੀ ਰਾਏ ਜੀ ਤੀਜੇ ਤੇ ਬਾਬਾ ਤੇਗ ਬਹਾਦਰ ਜੀ ਚੌਥੇ। ਛੇਵੇਂ ਪਾਤਸ਼ਾਹ ਜੀ ਨੇ ਬਾਬਾ ਗੁਰਦਿੱਤਾ ਮੱਲ ਜੀ ਨੂੰ ਇਸ਼ਾਰਾ ਕਰਕੇ ਬਾਬਾ ਸ਼੍ਰੀ ਚੰਦ ਜੀ ਦੇ ਅੱਗੇ ਮੱਥਾ ਟਿਕਾ ਦਿੱਤਾ।
ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਆਸਣ ਤੇ ਬਿਠਾ ਕੇ ਆਪਣੀ ਸੇਲੀ ਤੋਂ ਟੋਪੀ ਬਖਸ਼ ਕੇ ਬਚਨ ਕੀਤਾ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਸੋਢੀ ਘਰ ਦਾ ਕੀਆ ਸੁਲਤਾਨ। ਇਸ ਜੁਗਤੀ ਨਾਲ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਸੰਪਰਦਾ ਸਦਾ ਲਈ ਆਪਣੇ ਪਿਤਾ ਗੁਰੂ ਨਾਨਕ ਦੇ ਮਤ ਨਾਲ ਮਿਲਾ ਦਿੱਤੀ। ਅੱਗੋਂ ਬਾਬਾ ਗੁਰਦਿੱਤਾ ਮੱਲ ਜੀ ਦੇ ਚਾਰ ਸੇਵਕ ਹੋਏ, ਸ਼੍ਰੀ ਬਾਲੂ ਹਸਨਾ ਜੀ, ਸ਼੍ਰੀ ਹਰਫੂਲ ਜੀ, ਸ਼੍ਰੀ ਗੋਂਦਾ ਜੀ ਅਤੇ ਚੌਥੇ ਸ਼੍ਰੀ ਅਲਮਸਤ ਜੀ। ਪ੍ਰਸਿੱਧ ਨਾਮ ਇਹਨਾਂ ਦੇ ਇਹ ਹਨ। ਉਦਾਸੀ ਸੰਪਰਦਾ ਦੇ ਮਹਾਂਪੁਰਖ ਨਾਮ ਮੰਤਰ ਪਹਿਲੀ ਪੌੜੀ ਮੂਲ ਮੰਤਰ ਏਕ ਓੰਕਾਰ ਸਤਨਾਮ ਕਰਤਾ ਪੁਰਖ ਹੀ ਜਪਨ ਵਾਸਤੇ ਦਿੰਦੇ ਸਨ। ਜਦੋਂ ਮੁੱਢ ਹੀ ਇੱਕ ਬਣ ਗਿਆ, ਫਿਰ ਫਰਕ ਹੀ ਕੀ ਰਹਿ ਗਿਆ? ਸਰੀਰਕ ਚਿੰਨ੍ਹ ਤਾਂ ਭਾਵੇਂ ਵੱਖਰੇ ਵੱਖਰੇ ਬਣ ਗਏ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਉਦੋਂ ਤੋਂ ਹੀ ਵੱਡੇ ਵੱਡੇ ਗੁਰੂ ਧਾਮਾਂ ਦੀ ਸੇਵਾ ਸੰਭਾਲ ਉਦਾਸੀ ਮਹਾਂਪੁਰਖ ਹੀ ਕਰਦੇ ਰਹੇ। ਨਿਰਮਲ ਪੰਥ ਦੇ ਬਾਰੇ ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ ਹੈ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਦਸਵੇਂ ਪਾਤਸ਼ਾਹ ਨੇ ਸਰਬਲੋਕ ਗ੍ਰੰਥ ਵਿੱਚ ਨਿਰਮਲ ਪੰਥ ਦੇ ਬਾਬਤ ਬਹੁਤ ਵਰਣਨ ਕੀਤਾ ਹੈ। ਹੁਣ ਪੰਥ ਪ੍ਰਕਾਸ਼ ਵਿੱਚੋਂ ਨਿਰਮਲ ਪੰਥ ਬਾਰੇ ਕੁਝ ਨਮੂਨਾ। ਗਿਆਨੀ ਗਿਆਨ ਸਿੰਘ ਜੀ ਦੀ ਲਿਖਤ ਅਨੁਸਾਰ ਨਿਰਮਲ ਪੰਥ ਦੀ ਉਤਪਤੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਹੋਈ ਹੈ ਅਤੇ ਗਿਆਨੀ ਗਿਆਨ ਸਿੰਘ ਜੀ ਨੇ ਭਾਈ ਗੁਰਦਾਸ ਜੀ ਦੀ ਇਸ ਪੌੜੀ ਤੋਂ ਆਰੰਭ ਕੀਤਾ ਹੈ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਪਹਿਰ ਸੰਸਾਰੀ ਕੱਪੜੇ ਮੰਜੀ, ਪਹਿਰ ਸੰਸਾਰੀ ਕੱਪੜੇ ਮੰਜੀ, ਬੈਠ ਕੀਆ ਅਵਤਾਰਾ। ਬਖਸ਼ਿਸ਼। ਉਹ ਉਦਾਸੀ ਭੇਖ ਭਾਵ ਭਗਵੇਂ ਵਸਤਰ ਜਿਨ੍ਹਾਂ ਸਿੱਖਾਂ ਨੂੰ ਬਖਸ਼ਿਸ਼ ਹੋਏ, ਉਹ ਸਿੱਖ ਨਿਰਮਲੇ ਕਹਾਉਣ ਲੱਗੇ। ਆਦਿ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਜੀ ਤੱਕ ਪੁਸ਼ਤੋ ਪੁਸ਼ਤੀ ਨਾਲ ਰਹੇ ਸੇਵਕ ਸਿਮਰਨ ਕਰਦੇ ਰਹੇ। ਸਮੇਂ ਅਨੁਸਾਰ ਜਿਸ ਤਰ੍ਹਾਂ ਸਿੱਖ ਸੰਗਤਾਂ ਦੀ ਸਤਿਗੁਰਾਂ ਵੱਲੋਂ ਪਰਖ ਹੁੰਦੀ ਰਹੀ, ਇਹ ਵੀ ਸਮੇਂ-ਸਮੇਂ ਕਸਵੱਟੀਆਂ ਉੱਤੇ ਪਰਖੇ ਜਾਂਦੇ ਔਰ ਪੂਰੇ ਉਤਰਦੇ ਰਹੇ। ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੇ। ਇਹਨਾਂ ਨਿਰਮਲੇ ਸਿੱਖਾਂ ਨੂੰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਪਿਆਰ ਬਖਸ਼ਦੇ ਸਨ। ਇੱਕ ਸਮੇਂ ਸ੍ਰੀ ਪੌਂਟਾ ਸਾਹਿਬ ਵਿਖੇ ਬਿਰਾਜਦਿਆਂ ਦੌਰਾਨ ਸਤਿਗੁਰੂ ਜੀ ਨੇ ਪੰਜ ਸਿੱਖ ਰਘੁਨਾਥ ਪੰਡਿਤ ਕੋਲ ਵਿੱਦਿਆ ਪੜ੍ਹਨ ਲਈ ਭੇਜੇ। ਉਸ ਨੇ ਸਿੱਖਾਂ ਦੀ ਜਾਤ ਪੁੱਛ ਕੇ ਪੜ੍ਹਾਉਣ ਤੋਂ ਇਨਕਾਰ ਕਰ ਦਿੱਤਾ। ਗੁਰੂ ਜੀ ਨੇ ਬਚਨ ਕੀਤਾ, ਹੇ ਪੰਡਿਤ, ਮੈਂ ਇਹਨਾਂ ਸਿੱਖਾਂ ਨੂੰ 14 ਪ੍ਰਕਾਰ ਦੀ ਵਿੱਦਿਆ ਬਖਸ਼ੀ, 14 ਲੋਕਾਂ ਦੀ ਵਿੱਦਿਆ ਇਹਨਾਂ ਨੂੰ ਬਖਸ਼ੀ। ਹੇ ਪੰਡਿਤ ਜੀ ਸੁਣੋ, ਜਿਨ੍ਹਾਂ ਨੂੰ ਤੂੰ ਸ਼ੂਦਰ ਕਿਹਾ, ਬਾਹਮਣ ਲੋਕ ਇਹਨਾਂ ਤੋਂ ਵਿੱਦਿਆ ਪੜ੍ਹਿਆ ਕਰਨਗੇ। ਉਸ ਤੋਂ ਬਾਅਦ ਉਹਨਾਂ ਪੰਜਾਂ ਸਿੱਖਾਂ ਨੂੰ ਸੱਦ ਕੇ ਹੁਕਮ ਕੀਤਾ। ਪੁਨ ਸਤਿਗੁਰ ਪੰਜ ਸਿੱਖ ਬੁਲਾਏ, ਕਹਿਓ ਪੜੋ ਤੁਮ ਕਾਸ਼ੀ ਜਾਏ। ਪੁਨ ਸਿੱਖਨ ਕਰ ਜੋਰ ਸੁਨਾਵਾ, ਤਹ ਵੀ ਕਬ ਹਮ ਤਈ ਪੜਾਵਾ। ਬਸੂਨ ਸੁਕਲ ਭਿਖ ਜਾਤੀ ਸੁਨ ਕੇ, ਦਿਜ ਨਾ ਪੜਾਵੈ ਸ਼ੂਦਰ ਗੁਣ ਕੈ। ਸਿੱਖਾਂ ਨੇ ਬੇਨਤੀ ਕੀਤੀ, ਜੀ ਭਗਵੇਂ ਬਸਤਰ ਕਿਸ ਤਰ੍ਹਾਂ? ਤਾਂ ਸਤਿਗੁਰ ਜੀ ਨੇ ਬਚਨ ਕੀਤਾ, ਬਸਲ ਕਖਾਏ ਧਰੇ ਗੁਰ ਆਦ, ਲਖ ਰਿਖਿਆਨ ਕਾ ਵੇਸ ਅਨਾਦ। ਪਹੁੰਚੇ ਕਾਸੀ ਪੁਰੀ ਮਝਾਰ, ਚੇਤਨ ਮਠ ਮੈਂ ਰਹੇ ਵਿਚਾਰ। ਜਾਣ ਲੱਗਿਆਂ ਸਤਿਗੁਰ ਨੇ ਅਸੀਸ ਦਿੱਤੀ। ਉਹੀ ਪੁਸਤਕ ਗਾਤਰਿਆਂ ਵਿੱਚ ਪਾ ਕੇ, ਭਗਵੇਂ ਰੰਗ ਦੇ ਬਸਤਰ ਪਹਿਨਾ ਕੇ, ਗਿਲਤੀਆਂ ਦੇ ਕੇ ਭਰੇ ਦਰਬਾਰ ਇਉਂ ਬਚਨ ਕੀਤਾ, ਜਾਓ ਮੇਰੇ ਪੁੱਤਰੋ, ਤੁਹਾਡੀ ਪਾਲਣਾ ਆਪ ਅਕਾਲ ਪੁਰਖ ਕਰੇ। ਮੈਂ ਸਭ ਧਨ ਪਦਾਰਥ ਤੁਹਾਤੋਂ ਕੁਰਬਾਨ ਕਰਦਾ ਹਾਂ। ਕਾਮ ਆਦਿਕਾਂ ਦਾ ਤਿਆਗ ਕਰਕੇ, ਹਰ ਤਰ੍ਹਾਂ ਦੇ ਰਸਾਂ ਕਸਾਂ ਨੂੰ ਛੱਡ ਕੇ, ਹਰ ਰੁੱਖੀ ਰੋਟੀ ਖਾਏ ਸਮਾਲੇ ਦੇ ਕਥਨ ਅਨੁਸਾਰ ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਨ ਛੱਪਰੀਆਂ ਵਿੱਚ ਬੈਠ ਕੇ ਸਮਾਂ ਬਤੀਤ ਕਰਨਾ। ਸਹੀ ਅਰਥਾਂ ਵਿੱਚ ਅਸਲੀ ਸੰਨਿਆਸੀ ਅਤੇ ਵੈਰਾਗੀ ਕੌਣ ਹੈ, ਤੁਸੀਂ ਇੱਕ ਨਮੂਨਾ ਪੇਸ਼ ਕਰਨਾ ਹੈ। ਸੰਸਾਰ ਵਿੱਚ ਸਭ ਆਸ਼ਰਮਾਂ ਵਾਲੇ ਤੁਹਾਡਾ ਜੀਵਨ ਵੇਖ ਕੇ ਸਿੱਖਿਆ ਪ੍ਰਾਪਤ ਕਰਨ। ਵਿਦਵਾਨ ਤਾਂ ਸੰਸਾਰ ਵਿੱਚ ਬੜੇ ਹਨ, ਨਿਰਾ ਪੜ੍ਹਿਆ ਹੀ ਕਿਸੇ ਕੰਮ ਨਹੀਂ। ਕਿਉਂ? ਪੜ੍ਹਿਆ ਮੂਰਖ ਆਖੀਐ, ਜਿਸ ਲਬ ਲੋਭ ਅਹੰਕਾਰਾ। ਜਦੋਂ ਤੁਸੀਂ ਇਸ ਤਰ੍ਹਾਂ ਦੇ ਆਤਮਿਕ ਜੀਵਨ ਵਾਲੇ ਹੋ ਜਾਓਗੇ ਤਾਂ ਫਿਰ ਤੁਹਾਡਾ ਚੰਦਰਮਾ ਅਤੇ ਸੂਰਜ ਨਾਲੋਂ ਵੀ ਉੱਚਾ ਰੁਤਬਾ ਹੋ ਜਾਏਗਾ। ਸੋ ਇਸ ਤਰ੍ਹਾਂ ਅਸੀਸਾਂ ਦੇ ਕੇ ਜਗਤ ਗੁਰੂ ਦਸ਼ਮੇਸ਼ ਜੀ ਨੇ ਬਨਾਰਸ ਪੜ੍ਹਨ ਲਈ ਘੱਲੇ। ਜਿਸ ਵੇਲੇ ਇਹ ਸਿੱਖ ਬਨਾਰਸ ਤੋਂ ਪੜ੍ਹ ਕੇ ਆਏ, ਫਿਰ ਇਹਨਾਂ ਨੂੰ ਅੰਮ੍ਰਿਤਪਾਨ ਕਰਾ ਕੇ ਗੰਡਾ ਸਿੰਘ, ਕਰਮ ਸਿੰਘ, ਸੈਣਾ ਸਿੰਘ, ਬੀਰ ਸਿੰਘ, ਰਾਮ ਸਿੰਘ ਆਦਿਕ ਨਾਮ ਰੱਖ ਦਿੱਤੇ। ਬਖਸ਼ਿਸ਼।
ਇੱਕ ਸਮੇਂ ਅਨੰਦਪੁਰ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਹੁਕਮ ਦਿੱਤਾ ਕਿ ਲੁੱਟ ਲਵੋ। ਤਿੰਨ ਵਾਰ ਪ੍ਰਸ਼ਾਦ ਤਿਆਰ ਕਰਕੇ ਤਿੰਨ ਵਾਰ ਹੀ ਲੁੱਟ ਲੈਣ ਦਾ ਹੁਕਮ ਦਿੱਤਾ। ਜਿਹੜੇ ਸਿੰਘ ਤਿੰਨੋਂ ਵਾਰ ਨਹੀਂ ਉੱਠੇ, ਉਹਨਾਂ ਦੀ ਮਨੋ ਅਵਸਥਾ ਵੇਖ ਕੇ ਪ੍ਰਸੰਨ ਹੋ ਕੇ ਬਚਨ ਕੀਤਾ, ਪੰਥ ਨਿਰਮਲਾ ਇਹ ਮਮ ਚਾਲੈ, ਪੂਜਨੀਕ ਸਭ ਹੇਤ ਬਿਸਾਲੇ। ਇਸ ਸਮੇਂ ਜਿਹੜੇ ਸਿੰਘ ਲੁੱਟਣ ਲਈ ਨਹੀਂ ਉੱਠੇ, ਸਾਰੀ ਸੰਗਤ ਵਿੱਚ 13 ਸਿੱਖ ਸਨ। ਕਰਮ ਸਿੰਘ, ਧਰਮ ਸਿੰਘ, ਗੱਜਾ ਸਿੰਘ, ਧੰਨਾ ਸਿੰਘ, ਚੰਦਨ ਸਿੰਘ, ਮੰਨਾ ਸਿੰਘ, ਝੰਡਾ ਸਿੰਘ ਤੇ ਲਖਵੀਰ ਸਿੰਘ ਆਦਿ। ਇਹਨਾਂ ਸਿੰਘਾਂ ਨੂੰ ਦਸ਼ਮੇਸ਼ ਪਿਤਾ ਜੀ ਨੇ ਨਿਰਮਲੇ ਕਹਿ ਕੇ ਸੰਬੋਧਨ ਕੀਤਾ। ਬਖਸ਼ਿਸ਼। ਇੱਕ ਦਿਨ ਅੰਮ੍ਰਿਤ ਵੇਲੇ ਦਾ ਸਮਾਂ, ਸਤਿਗੁਰਾਂ ਨੇ ਸਭ ਸਿੱਖਾਂ ਵਿੱਚ ਜਾ ਕੇ ਗੁਪਤ ਰੂਪ ਵਿੱਚ ਪੜਤਾਲ ਕੀਤੀ। ਕਈ ਸਿੱਖ ਸੁੱਤੇ ਪਏ, ਕਈ ਸੰਸਾਰੀ ਗੱਲਾਂ ਬਾਤਾਂ ਕਰ ਰਹੇ ਸਨ। ਜੋ ਗੁਰਮੁਖ ਨਾਮ ਜਪ ਰਹੇ ਸਨ, ਉਹਨਾਂ ਨੂੰ ਇਹ ਸਾਡੇ ਨਿਰਮਲੇ ਸੰਤ ਆਖ ਕੇ ਨਿਵਾਜਿਆ। ਬਖਸ਼ਿਸ਼। ਇੱਕ ਵਾਰ ਗੁਰੂ ਕੇ ਦਰਬਾਰ ਹੁਕਮ ਅਨੁਸਾਰ ਭੰਡਾਂ ਨੇ ਕੋਈ ਸ਼ਿੰਗਾਰ ਰਸ ਭਾਵ ਮਨ ਨੂੰ ਲੁਭਾਉਣ ਵਾਲੀ ਨਕਲ ਕੀਤੀ। ਜਿਨ੍ਹਾਂ ਸਿੰਘਾਂ ਦੇ ਮਨ ਨਾ ਭਰਮੇ, ਉਹਨਾਂ ਨੂੰ ਨਿਰਮਲੇ ਸੰਤ ਆਖ ਕੇ ਸੰਬੋਧਨ ਕੀਤਾ। ਇੱਕ ਵਾਰ ਦਸਮ ਪਾਤਸ਼ਾਹ ਜੀ ਨੇ ਦੀਵਾਨ ਵਿੱਚ ਸਾਰੀ ਸੰਗਤ ਨੂੰ ਹੁਕਮ ਕੀਤਾ, ਮੰਗੋ ਕੀ ਮੰਗਦੇ ਹੋ? ਜਿਨ੍ਹਾਂ ਨੂੰ ਸਤਿਗੁਰਾਂ ਨੇ ਨਿਰਮਲੇ ਪਦ ਬਖਸ਼ਿਆ ਸੀ, ਉਹਨਾਂ ਦੀ ਇਹ ਆਤਮਿਕ ਅਵਸਥਾ ਸੀ। ਅਬ ਤਬ ਅਵਰ ਨਾ ਮੰਗੋ ਹਰ ਪੈ, ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਇੱਥੇ ਇੱਕ ਹੋਰ ਪ੍ਰਸੰਗ ਲਿਖਣਾ ਠੀਕ ਹੋਵੇਗਾ ਕਿ ਇੱਕ ਵਾਰ ਸਰਬ ਉਪਮਾ ਯੋਗ ਸ਼੍ਰੀ 108 Baba MahaHarnam Singh ਜੀ ਨੇ ਸੰਗਤ ਬੈਠੀ ਹੋਈ ਤੋਂ ਸ਼੍ਰੀ ਬਾਬਾ ਆਨੰਦ ਸਿੰਘ ਜੀ ਨੂੰ ਬਚਨ ਕੀਤਾ, ਰਿਖੀ ਜੀ ਕੁਝ ਮੰਗ ਲਓ। ਬਾਬਾ ਆਨੰਦ ਸਿੰਘ ਜੀ ਨੇ ਹੱਥ ਜੋੜ ਕੇ ਬਚਨ ਕੀਤਾ ਕਿ ਹੇ ਗੁਰਦੇਵ ਜੀ, ਮੈਨੂੰ ਤਾਂ ਬਿਨਾਂ ਮੰਗਣ ਤੋਂ ਹੀ ਸਭ ਕੁਝ ਮਿਲ ਗਿਆ ਹੈ, ਜੇ ਦੇਣਾ ਹੀ ਹੈ ਤਾਂ ਹਮਾਰੇ ਇਹ ਕਿਰਪਾ ਕੀਜੈ, ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਝੈ। ਰਹਾਉ। ਆਨ ਜਲਾ ਸਿਉ ਕਾਜ ਨ ਕਛੁਐ, ਹਰ ਬੂੰਦ ਚਾਤ੍ਰਿਕ ਕਉ ਦੀਜੈ। ਬਿਨ ਮਿਲਬੇ ਨਾਹੀ ਸੰਤੋਖਾ, ਪੇਖ ਦਰਸ਼ਨ ਨਾਨਕ ਜੀਜੈ। ਫਿਰ ਦੂਜੀ ਵਾਰ ਬਚਨ ਹੋਇਆ, ਕੁਝ ਹੋਰ ਮੰਗ ਲਓ।
ਦੂਜੀ ਵਾਰ ਵੀ ਹੱਥ ਜੋੜ ਕੇ ਇਹੋ ਹੀ ਬੇਨਤੀ ਕੀਤੀ, ਪਰ ਤੀਸਰੀ ਵਾਰ ਫਿਰ ਹੁਕਮ ਹੋਇਆ, ਨਹੀਂ, ਜ਼ਰੂਰ ਮੰਗੋ, ਤੀਸਰਾ ਬਚਨ ਹੈ, ਖਾਲੀ ਨਾ ਜਾਵੇ। ਤਾਂ ਫਿਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਗਰੀਬ ਨਿਵਾਜ, ਤਿੰਨਾਂ ਲੋਕਾਂ ਵਿੱਚ ਸੂਈ ਦੇ ਨੱਕੇ ਜਿੰਨੀ ਚੀਜ਼ ਉੱਤੇ ਵੀ ਮੇਰੀ ਮਿਹਰ ਨਾ ਹੋਵੇ। ਜੇ ਮੈਂ ਕਿਸੇ ਵੀ ਚੀਜ਼ ਉੱਤੇ ਮਿਹਰ ਕਰਾਂ ਤਾਂ ਮੈਨੂੰ ਗੁਰਸਿੱਖੀ ਤੋਂ ਖਾਰਜ ਕਰ ਦੇਣਾ। ਜਾ ਕੋ ਆਇਓ ਏਕ ਰਸਾ, ਖਾਨ ਪਾਨ ਆਨ ਨਹੀਂ ਖੁਦਿਆ, ਤਾਂ ਕੈ ਚਿਤ ਨਾ ਬਸਾ। ਰਹਾਉ। ਬਾਕੀ ਪ੍ਰਸੰਗ ਤਾਂ ਕਿਸੇ ਥਾਂ ਸਿਰ ਦਿੱਤਾ ਜਾਏਗਾ। ਸੋ ਇਹ ਹੈ ਪੂਰਨ ਪੁਰਖਾਂ ਦੀ ਮਿਹਰ ਸਦਕਾ ਮਨ ਦੀ ਅਵਸਥਾ। ਸਿਵ ਬਿਰੰਚ ਅਰ ਇੰਦਰ ਲੋਕ, ਤਾ ਮੈਂ ਜਲ ਤਉ ਫਿਰਿਆ। ਸਿਮਰ ਸਿਮਰ ਸੁਆਮੀ ਭਏ ਸੀਤਲ, ਦੂਖ ਦਰਦ ਭ੍ਰਮ ਹਿਰਿਆ। ਬ੍ਰਹਮ ਲੋਕ ਤੋਂ ਲੈ ਕੇ ਜਿਤਨੇ ਲੋਕ ਪੁਨਰਾਵਰਤੀ ਸੁਭਾਅ ਵਾਲੇ ਹਨ, ਭਾਵ ਜੋ ਲੋਕ ਪੁੰਨ ਕਰਕੇ ਇਹਨਾਂ ਦੀ ਪ੍ਰਾਪਤੀ ਕਰਦੇ ਹਨ, ਪੁੰਨ ਖਤਮ ਹੋ ਜਾਣ ਬਾਅਦ ਉੱਥੇ ਰਹਿ ਨਹੀਂ ਸਕਦੇ। ਇੰਦਰ ਲੋਕ ਸਿਵ ਲੋਕ ਜੈਬੋ, ਓਛੇ ਤਪ ਕਰ ਬਾਹੁਰ ਐਬੋ। ਪਰ ਇਸ ਨੂੰ ਉਹੀ ਸਮਝਦੇ ਹਨ ਜਿਨ੍ਹਾਂ ਨੂੰ ਇਹ ਰਸ ਆਇਆ ਹੈ। ਜਿਸ ਨੂੰ ਆਇਆ ਹੀ ਨਹੀਂ, ਉਹ ਕੀ ਜਾਣੇ। ਅੱਜ ਦੇ ਮਨੁੱਖ ਨੂੰ ਰਸ ਆਇਆ ਹੈ ਸੋਨੇ ਦਾ, ਚਾਂਦੀ ਦਾ, ਵਿਕਾਰਾਂ ਦਾ, ਨਿੰਦਿਆ ਦਾ, ਚੁਗਲੀ ਦਾ। ਦਿਨ ਰਾਤ ਇਹਨਾਂ ਨੂੰ ਭੋਗਦਾ ਹੈ ਔਰ ਹੋਰ ਨਵੇਂ-ਨਵੇਂ ਰਸ ਲੈਣ ਦੇ ਉੱਦਮ ਕਰਦਾ ਰਹਿੰਦਾ ਹੈ। ਰਸ ਸੋਇਨਾ ਰਸ ਰੂਪਾ, ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੇ, ਕੈ ਘਟ ਨਾਮ ਨਿਵਾਸ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਇਸ ਪ੍ਰਸੰਗ ਦਾ ਬਾਕੀ ਹਿੱਸਾ ਅਸੀਂ ਅਗਲੇ ਭਾਗ ਵਿੱਚ ਪੜ੍ਹਾਂਗੇ। ਹੁਣ ਤੱਕ ਇਸ ਭਾਗ ਵਿੱਚੋਂ ਜਿੰਨੇ ਵੀ ਪ੍ਰਸੰਗ ਪੜ੍ਹੇ ਗਏ ਹਨ, ਉਹ ਸਾਰੇ ਹੀ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।